ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਤਾਂ ਕਿਸਾਨ ਵੀਰੋ, ਅੱਜ ਆਪਾਂ ਇੱਕ ਅਹਿਮ ਮੁੱਦੇ ਦੇ ਉੱਪਰ ਗੱਲ ਕਰਨੀ ਹੈ। ਇੱਕ ਬਹੁਤ ਜ਼ਿਆਦਾ ਜਿਹੜਾ ਚਾਰ ਮੰਨ ਕੇ ਚਲੋ ਹਫ਼ਤੇ ਕੁ ਤੋਂ ਪੰਜਾਬ ਦੇ ਵਿੱਚ ਇੱਕ ਬਵਾਲ ਉੱਠਿਆ ਹੋਇਆ ਹੈਗਾ ਆਉਣ ਵਾਲੇ ਝੋਨੇ ਦੇ ਸੀਜ਼ਨ ਬਾਰੇ, ਤੇ ਕਿਸਾਨ ਵੀਰਾਂ ਨੂੰ ਆਪਾਂ ਸੁਚੇਤ ਵੀ ਕਰਨਾ, ਤੇ ਕਿਸਾਨ ਵੀਰ ਨੇ ਜਿਹੜੇ ਉਹ ਵੀਡੀਓ ਨੂੰ ਪੂਰੇ ਗੌਰ ਨਾਲ ਜ਼ਰੂਰ ਸੁਣਨ ਤੇ ਦੇਖਣ, ਕਿਉਂਕਿ ਇੱਕ ਆਪਣੇ ਆਉਣ ਵਾਲੇ ਜਿਹੜਾ ਸਮੇਂ ਦਾ ਫਸਲ ਦਾ ਭਵਿੱਖ ਖੜ੍ਹਾ ਇਹ ਚੀਜ਼ ਦੇ ਉੱਪਰ। ਤਾਂ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਕਰਨੀ ਜਿਹੜੀ PR 126 ਦੇ ਮੁੱਦੇ ਤੇ, ਕਿਉਂਕਿ PR 126 ਦਾ ਯਾਰ ਕਿਸਾਨ ਵੀਰੋ ਤਕਰੀਬਨ 8-9 ਦਿਨਾਂ ਤੋਂ ਇੰਨਾ ਕੁ ਜ਼ਿਆਦਾ ਕਿਸਾਨਾਂ 'ਚ ਹਾਹਾਕਾਰ ਮੱਚੀ ਪਈ ਹੈ, ਕਿਉਂਕਿ ਵੈਸੇ ਕੋਈ ਸੈਲਰ ਐਸੋਸੀਏਸ਼ਨਾਂ ਨੇ ਜਿੱਦਾਂ ਆਪਾਂ ਕਹੀਏ ਸੋਸ਼ਲ ਮੀਡੀਆ ਦੇ ਉੱਪਰ ਬੈਨਰ ਸ਼ੇਅਰ ਕਰਤੇ ਵੀ PR 126 ਹੈ ਜਿਹੜੀ, ਇਹਦੇ 'ਚ ਮੋਇਸਚਰ 25 ਤੋਂ 27% ਤੱਕ ਆ ਜਾਂਦਾ, ਵੀ ਤਾਂ ਕਰਕੇ ਅਸੀਂ ਇਹਨੂੰ ਖਰੀਦਣਾ ਜਿਹੜਾ ਉਹ ਬੰਦ ਕਰ ਦਾਂਗੇ। ਤਾਂ ਵੀ ਕਿਸਾਨ ਵੀਰੋ, ਮੈਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਇਸ ਗੱਲ ਦੀ ਸਾਂਝੀ ਇੱਦਾਂ ਕਰਨੀ ਵੀ ਦੇਖੋ, ਕਿਸੇ ਵੀ ਚੀਜ਼ ਤੋਂ ਪਹਿਲਾਂ ਤੁਸੀਂ ਸਰਕਾਰ ਵੱਲ ਦੇਖੋ, ਆਪਦੇ ਫੈਸਲੇ ਨਾ ਲਓ, ਕਿਉਂਕਿ ਸਰਕਾਰ PR 126, pr 131, 114 ਜਿੱਦਾਂ ਯੂਨੀਵਰਸਿਟੀ ਦੀਆਂ ਕਿਸਮਾਂ ਨੇ ਜਿਹੜੀਆਂ ਸਿਫਾਰਸ਼ ਕਰੀਆਂ ਹੋਈਆਂ, ਅਤੇ ਜਿਹੜੀਆਂ ਕਿਸਾਨ ਵੀਰਾਂ ਨੇ ਪਿਛਲੇ ਲਗਾਤਾਰ 7 ਸਾਲ ਤੋਂ 6 ਸਾਲ ਤੋਂ ਅਜਮਾਈਆਂ ਹੋਈਆਂ ਨੇ, ਉਹਨਾਂ ਨੂੰ ਪੰਜਾਬ ਸਰਕਾਰ ਲਾਉਣ 'ਤੇ ਤਰਜੀਹ ਦੇ ਰਹੀ ਆ, ਬਾਸਮਤੀ ਕਿਸਮਾਂ ਲਾਉਣ 'ਤੇ ਤਰਜੀਹ ਦੇ ਰਹੀ ਆ, ਜ਼ੋਰ ਦੇ ਰਹੀ ਆ। ਤਾਂ ਕਿਸਾਨ ਵੀਰੋ, ਤੁਸੀਂ ਐਂ ਦੇਖੋ, ਜਿਹੜੀ ਸੈਲਰ ਐਸੋਸੀਏਸ਼ਨ ਆ ਗਈ, ਅੱਜ ਤੋਂ 2-3 ਸਾਲ ਪਹਿਲਾਂ ਤਕਰੀਬਨ ਉਹਨਾਂ ਨੇ pr 126 ਦੀ ਖਰੀਦ ਸੰਬੰਧੀ ਜਾਣਕਾਰੀ ਦਿੱਤੀ ਸੀ ਕਿ ਵੀ ਇਸ ਤੋਂ ਸਾਨੂੰ ਬਹੁਤ ਵਧੀਆ ਮੁਨਾਫਾ ਹੁੰਦਾ ਅਤੇ ਕਿਸਾਨ ਵੀਰ ਇਹਨੂੰ ਲਾਉਣ। ਤਾਂ ਹੁਣ ਇੱਕਦਮ ਉਹਨਾਂ ਨੇ ਜਿਹੜਾ ਇਹ ਨੋਟਿਸ ਵਿੱਚ ਕਈ ਸੈਲਰ ਐਸੋਸੀਏਸ਼ਨਾਂ ਨੇ ਸ਼ਹਿਰ ਦੀਆਂ ਨੇ ਜਾਰੀ ਕਰਤਾ ਵੀ ਅਸੀਂ ਇਹਨੂੰ ਖਰੀਦਣਾ ਨਹੀਂ। ਤਾਂ ਕਿਸਾਨ ਵੀਰਾਂ ਨੂੰ ਮੈਂ ਤੁਹਾਨੂੰ ਇੱਕ ਗੱਲ ਸ਼ੇਅਰ ਤੁਹਾਡੇ ਨਾਲ ਜ਼ਰੂਰ ਕਰਦਾ ਵੀ ਜਿਹੜੀ ਝੋਨਾ ਆਪਣਾ ਇਹ ਸਰਕਾਰ ਖਰੀਦੂਗੀ, ਸਰਕਾਰ ਨੇ ਸੈਲਰਾਂ ਨੂੰ ਦੇਣਾ, ਇਹ ਸਰਕਾਰ ਦੀ ਟੈਨਸ਼ਨ ਹੈ, ਕਿਉਂਕਿ ਪੂਸਾ 44 ਨੂੰ ਸਰਕਾਰ ਨੇ ਹੀ ਕਹਿਤਾ ਵੀ ਅਸੀਂ ਉਹਦੀ ਖਰੀਦ ਘੱਟ ਕਰਾਂਗੇ, ਵੀ ਖਰੀਦ ਅਸੀਂ ਘੱਟ ਰਕਬਾ ਲਾਓ ਤੁਸੀਂ ਉਹਦੇ ਥੱਲੇ। ਪਰ ਜਿਹੜੀ pr 126, ਇਹਦਾ ਤਾਂ ਤੁਹਾਨੂੰ ਹਰ ਇੱਕ ਸਰਕਾਰੀ ਅਦਾਰੇ ਦੇ ਵਿੱਚ ਬੀਜ ਉਪਲਬਧ ਆ, ਹਰੇਕ ਸਰਕਾਰੀ ਅਦਾਰੇ ਦੇ ਵਿੱਚ ਤੁਹਾਨੂੰ ਇਹ ਸਿਫਾਰਸ਼ ਕੀਤੀ ਜਾਂਦੀ ਹੈ ਵੀ pr 126 ਲਾਓ। ਤਾਂ ਆਪਾਂ ਕਿੱਦਾਂ ਮੰਨ ਲਈਏ ਵੀ ਇਹ ਝੋਨਾ ਜਿਹੜਾ ਆਉਣ ਵਾਲੇ ਟਾਈਮ 'ਚ ਬੰਦ ਹੋ ਜੂ? ਪਰ ਮੈਂ ਕਿਤੇ ਨਾ ਕਿਤੇ ਸਰਕਾਰ ਦੀ ਵੀ ਇਹ ਗਲਤੀ ਮੰਨਦਾ, ਕਿਉਂਕਿ ਜਿੱਦਾਂ ਆਪਾਂ ਕਹੀਏ 201 ਜੀਰੀ ਆਈ ਸੀਗੀ, ਕਿਸਾਨਾਂ ਦੇ ਉਹ ਘਰ ਭਰਨ ਵਾਲੀ ਜੀਰੀ ਸੀਗੀ, ਉਹ ਵੀ 2 ਸਾਲ ਤੋਂ ਬਾਅਦ ਬੰਦ ਹੋ ਗਈ। ਇੱਦਾਂ pr 126 ਵੱਲ ਕਿਸਾਨ ਚੱਲੇ ਨੇ, ਕਿਤੇ ਕੱਲ੍ਹ ਨੂੰ ਇਹ ਨਾ ਹੋਵੇ ਵੀ ਇਹ ਵੀ ਬੰਦ ਹੋ ਜੇ, ਵੀ ਕਿਸਾਨ ਨੇ ਜਿਹੜੇ ਉਹ ਉੱਥੇ ਹੀ ਕਰਜ਼ੇ ਦੇ ਥੱਲੇ ਡੁੱਬੇ ਰਹਿ ਜਾਣ, ਉਹਨਾਂ ਪੱਲੇ ਕੁਛ ਨਾ ਪਵੇ।
ਤਾਂ ਕਿਸਾਨ ਵੀਰੋ, ਤੁਸੀਂ ਇਹ ਚੀਜ਼ ਨੂੰ ਜ਼ਰੂਰ ਇੱਕ ਦਿਮਾਗ ਨਾਲ ਸੋਚ ਕੇ ਦੇਖੋ ਵੀ ਜਿਹੜੀ ਚੀਜ਼ ਤੁਹਾਨੂੰ ਸਰਕਾਰੀ ਅਫਸਰ, ਸਰਕਾਰ ਤੁਹਾਨੂੰ ਲਾਉਣ ਨੂੰ ਜ਼ੋਰ ਦੇ ਰਹੀ ਆ। ਭਗਵੰਤ ਮਾਨ ਨੇ ਤਕਰੀਬਨ ਆਪਣੇ ਮੁੱਖ ਮੰਤਰੀ ਨੇ ਕਿੰਨੀ ਵਾਰ ਬਿਆਨ ਦਿੱਤਾ ਵੀ ਤੁਸੀਂ ਇਹ ਕਿਸਮਾਂ ਲਾਓ। ਮੈਂ ਸਪੈਸ਼ਲ IPL ਦਾ ਜਿਹੜੀ ਮੀਟਿੰਗ ਸੀ ਨਾਭੇ ਅਟੈਂਡ ਕਰੀ, ਉਹਦੇ ਵਿੱਚ ਵੀ ਉਹਨਾਂ ਨੇ PR 126 ਤੇ PB 1847 ਬਾਰੇ ਸਪੈਸ਼ਲ ਕਿਹਾ ਵੀ ਇਹ ਦੋ ਵੈਰਾਈਟੀਆਂ ਤੁਸੀਂ ਜ਼ਰੂਰ ਲਾ ਕੇ ਦੇਖੋ। ਤਾਂ ਕਿਸਾਨ ਵੀਰੋ, ਆਪਾਂ ਕਿੱਥੇ ਮੰਨ ਲਈਏ ਵੀ ਇਹ ਆਪਾਂ ਨੂੰ ਇਹ ਸਰਕਾਰ ਆ ਜਿਹੜੀ ਉਹ ਖਰੀਦ ਨਹੀਂ ਕਰੂਗੀ? ਚਲੋ ਬਾਈ ਚਾਂਸ ਕੋਈ ਮੋਇਸਚਰ ਦੀ ਦਿੱਕਤ ਆਉਂਦੀ ਵੀ ਆ, ਉਹ ਆਉਂਦੀ ਕਿਸਾਨ ਵੀਰੋ ਕਿੱਥੇ ਆ, ਉਹ ਮੈਂ ਤੁਹਾਡੇ ਨਾਲ ਸਪੈਸ਼ਲ ਵੀਡੀਓ ਇੱਕ ਦੋ ਦਿਨਾਂ ਦੇ ਵਿੱਚ ਸਾਂਝੀ ਜ਼ਰੂਰ ਕਰੂੰਗਾ ਵੀ ਲਾਉਣ ਦੀ ਤਰੀਕ ਵਗੈਰਾ ਦਾ, ਜਿੱਦਾਂ ਆਪਾਂ ਕਹਿ ਦਈਏ ਵੀ ਉਹ ਤਾਂ ਸੰਬੰਧ ਉਹਦੇ ਨਾਲ ਹੈ, ਕੋਈ ਖਰੀਦ ਨਾਲ ਕੋਈ ਸੰਬੰਧ ਨਹੀਂ। ਕਿਉਂਕਿ ਜੋ ਕਿਸਾਨ ਸੈਲਰਾਂ ਨੂੰ, ਕਿਸਾਨ ਆੜ੍ਹਤੀ ਨੂੰ ਜਾਂ ਕਿਸੇ ਵੀ ਚੀਜ਼ ਬੰਦੇ ਨੂੰ ਆਪਦਾ ਝੋਨਾ ਦੇ ਰਿਹਾ, ਜੇ ਮੰਨ ਲਓ 19.5 ਮੋਇਸਚਰ ਤੱਕ ਝੋਨਾ ਲੈ ਰਹੀ ਆ ਗੌਰਮੈਂਟ, ਤਾਂ ਕਿਸਾਨ ਵੀਰੋ ਜਿੰਨਾ ਉਹ ਤੋਂ ਉੱਪਰ ਆਉਂਦਾ ਓਨਾ ਕੱਟ ਕਿਸਾਨ ਵੀਰ ਦੇ ਕੇ ਝੋਨਾ ਦੇ ਰਿਹਾ। ਕਿਸਾਨ ਦੀ ਤਾਂ ਕੋਈ ਗਲਤੀ ਹੀ ਨਹੀਂ। ਓਨਾ ਕੱਟ ਆ ਜਿਹੜਾ ਸੈਲਰ ਮਾਲਕ ਕੋਲ ਵੈਸੇ ਹੀ ਐਕਸਟਰਾ ਜਾ ਰਿਹਾ, ਕੋਈ ਦੋ ਰਾਏ ਤਾਂ ਉਹਦੇ 'ਚ ਹੈ ਨਹੀਂ, ਤਾਂ ਉਹਨਾਂ ਨੂੰ ਘਾਟਾ ਕਿੱਥੋਂ ਪੈ ਗਿਆ? ਜੇ ਇੱਕ ਕੁਆਂਟਲ ਮਗਰ 3 ਕਿਲੋ 4 ਕਿਲੋ ਝੋਨੇ ਦਾ ਕੱਟ ਕਿਸਾਨ ਵੀਰ ਦੇ ਰਿਹਾ ਗਾ, ਤਾਂ ਉਹ ਸੈਲਰ ਐਸੋਸੀਏਸ਼ਨ ਲਈ ਵੀ ਜਾ ਰਿਹਾ, ਸੈਲਰਾਂ ਕੋਲ ਹੀ ਜਾ ਰਿਹਾ, ਸੈਲਰਾਂ ਨੂੰ ਹੀ ਮੁਨਾਫਾ ਆਉਣਾ ਉਹਦਾ। ਗਿੱਲ ਤਾਂ ਉਹ ਪਹਿਲਾਂ ਹੀ ਖਰੀਦ ਰਹੇ ਨੇ, ਉਹਨਾਂ ਦਾ ਘਾਟਾ ਕਾਹਦਾ ਪੈ ਗਿਆ? ਤਾਂ ਕਿਸਾਨ ਵੀਰੋ ਦੇਖੋ, ਇਹ ਚੀਜ਼ ਬਾਰੇ ਆਪਾਂ ਨੂੰ ਆਵਾਜ਼ ਜ਼ਰੂਰ ਉਠਾਉਣੀ ਚਾਹੀਦੀ ਹੈ। ਪਰ ਇੱਕ ਮੈਂ ਤੁਹਾਡੇ ਨਾਲ ਬੇਨਤੀ ਜ਼ਰੂਰ ਕਰਦਾ ਵੀ ਗਲਤ ਅਫਵਾਹਾਂ ਨਾ ਫੈਲਾਓ ਤੇ ਫੈਲਣ ਤੋਂ ਰੋਕੋ। ਸਵਾਲ ਕਰੋ ਵੀ ਤੇਰੇ ਕੋਲ ਕੀ ਸਬੂਤ ਹੈ ਵੀ ਇਹ ਕੱਲ੍ਹ ਨੂੰ ਝੋਨਾ ਨਹੀਂ ਵਿਕਣਾ ਹੈਗਾ। ਤੇ ਦੂਜੇ ਨੰਬਰ 'ਤੇ ਗੱਲ ਕਿਸਾਨ ਵੀਰੋ, ਕੋਈ ਡਰਨ ਦੀ ਲੋੜ ਨਹੀਂ, ਖੁੱਲ੍ਹ ਜੀ ਸਦਕੇ ਲਾਓ। ਮੇਰੇ ਕੋਲ 20 ਏਕੜ ਦੀ ਜਿੱਦਾਂ ਆਪਾਂ ਕਹੀਏ ਖੇਤੀ ਕਰਦਾ ਮੈਂ, ਤਾਂ ਮੈਂ ਇਹੀ ਝੋਨਾ ਲਾਉਣਾ, ਮੈਂ 4 ਕਿੱਲੇ ਬਾਸਮਤੀ ਲਾਉਣੀ ਆ, ਬਾਕੀ ਸਾਰਾ PR 126। ਪਿਛਲੇ ਸਾਲ ਵੀ ਇਹੀ ਸੀ ਤੇ ਇਸ ਵਾਰ ਵੀ ਇਹੀ ਲਾਉਣਾ। ਯਾਰ ਆਪਾਂ ਨੂੰ ਘੱਟ ਖਰਚੇ ਦੇ ਵਿੱਚ ਇੰਨਾ ਮੁਨਾਫਾ ਮਿਲ ਰਿਹਾ, ਹੋਰ ਆਪਾਂ ਨੂੰ ਕੀ ਚਾਹੀਦਾ? ਕਿਸਾਨ ਵੀਰੋ, ਇਹ ਚੀਜ਼ ਬਾਰੇ ਜ਼ਰੂਰ ਗੌਰ ਕਰਿਓ ਤੇ ਆਪਣੇ ਆਪਣੇ ਕਮੈਂਟ ਦੇ ਵਿੱਚ ਰਾਏ ਜ਼ਰੂਰ ਦਿਓ ਵੀ ਕੀ ਇਹ ਹੋ ਸਕਦਾ ਜਾਂ ਨਹੀਂ ਹੋ ਸਕਦਾ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਤੇ ਜਿਹੜੀ ਮੋਇਸਚਰ ਵਾਲੀ ਗੱਲ ਆ ਉਹ ਮੈਂ ਤੁਹਾਡੇ ਨਾਲ ਜ਼ਰੂਰ ਸਪੈਸ਼ਲ ਵੀਡੀਓ ਸਾਂਝੀ ਕਰਾਂਗਾ ਤੇ ਇਸੇ ਤਰ੍ਹਾਂ ਮੈਂ ਵਧੀਆ ਜਾਣਕਾਰੀਆਂ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦਾ ਰਹਾਂਗਾ। ਧੰਨਵਾਦ।